ਜਿਹੜੇ ਆ.ਦਿ.ਵਾ.ਸੀ ਲੋਕ ਨੇ, ਉਹਨਾਂ ਨੂੰ ਨਕਸਲੀ ਕਹਿ ਕੇ ਜਾਂ ਮਾਓਇਸਟ ਕਹਿ ਕੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ।
250 ਜਿਹੜੇ ਆਦੀਵਾਸੀ ਨੇ, ਉਹਨਾਂ ਦਾ ਕਤਲ ਉਹਨਾਂ ਨੇ ਕੀਤਾ। ਮੋਦੀ ਸਰਕਾਰ ਜਿਹੜੇ ਆਦੀਵਾਸੀ ਨੇ, ਉਹਨਾਂ ਦੇ ਜਲ, ਜੰਗਲ ਤੇ ਜ਼ਮੀਨ ਉਹ ਉਹਨਾਂ ਤੋਂ ਖੋਹ ਕੇ ਆਦੀਵਾਸੀਆਂ ਨੂੰ ਉੱਥੋਂ ਭਜਾ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ। ਉਸ ਦੇ ਰੋਸ ਵਜੋਂ ਅੱਜ ਅਸੀਂ ਇਹ ਜਿਹੜਾ ਹੈਗਾ ਇੱਥੇ ਧਰਨਾ, ਪੂਰੇ ਹਿੰਦੁਸਤਾਨ ਦੇ ਅੰਦਰ ਜਿਹੜੀਆਂ ਖੱਬੀਆਂ ਪਾਰਟੀਆਂ ਨੇ, ਉਹਨਾਂ ਵੱਲੋਂ ਸਮੁੱਚੇ ਤੌਰ ਦੇ ਉੱਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਅੱਜ ਫਿਰੋਜ਼ਪੁਰ ਰੋਡ ਦੇ ਵਿੱਚ ਵਿਚਾਲੇ ਤੁਸੀਂ ਧਰਨਾ ਲਾ ਰਹੇ ਹੋ, ਕੀ ਕਾਰਨ ਹੋ ਗਿਆ?
ਅੱਜ ਜਿਵੇਂ ਤੁਸੀਂ ਅਖਬਾਰਾਂ ਦੇ ਵਿੱਚ ਵੀ ਪੜ੍ਹਿਆ ਹੋਊਗਾ ਕਿ ਹਿੰਦੁਸਤਾਨ ਦੀ ਸਰਕਾਰ ਨੇ ਛੱਤੀਸਗੜ੍ਹ ਤੇ ਉਹਦੀਆਂ ਨਾਲ ਲੱਗਦੇ ਹੋਰ ਜਿਹੜੇ ਸੂਬੇ ਨੇ, ਉਹਨਾਂ ਦੇ ਵਿੱਚ ਨਕਸਲੀ ਕਹਿ ਕੇ ਜਿਹੜੇ ਉੱਥੋਂ ਦੇ ਆਦੀਵਾਸੀ ਨੇ, ਉਹਨਾਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ। ਪਿਛਲੇ ਸਮੇਂ ਦੇ ਵਿੱਚ ਤਕਰੀਬਨ 250 ਜਿਹੜੇ ਆਦੀਵਾਸੀ ਨੇ, ਉਹਨਾਂ ਦਾ ਕਤਲ ਉਹਨਾਂ ਨੇ ਕੀਤਾ। ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਕਿਸੇ ਦੀ ਪੁੱਛਗਿੱਛ ਨਹੀਂ, ਕੋਈ ਕੋਰਟ ਦੇ ਵਿੱਚ ਕੇਸ ਨਹੀਂ, ਕਿਸੇ ਤੇ ਕੋਈ ਕੇਸ ਦਰਜ ਨਹੀਂ। ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਨੇ ਉਹਨਾਂ ਦਾ ਜਿਹੜਾ ਹੈਗਾ ਕਤਲੇਆਮ ਕੀਤਾ। ਉਸ ਦੇ ਰੋਸ ਵਜੋਂ ਅੱਜ ਅਸੀਂ ਇਹ ਜਿਹੜਾ ਹੈਗਾ ਇੱਥੇ ਧਰਨਾ, ਪੂਰੇ ਹਿੰਦੁਸਤਾਨ ਦੇ ਅੰਦਰ ਜਿਹੜੀਆਂ ਖੱਬੀਆਂ ਪਾਰਟੀਆਂ ਨੇ, ਉਹਨਾਂ ਵੱਲੋਂ ਸਮੁੱਚੇ ਤੌਰ ਦੇ ਉੱਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਤੇ ਅੱਜ ਇਹ ਧਰਨੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਪੂਰੇ ਪੂਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੇ ਨੇ। ਮੋਦੀ ਸਰਕਾਰ ਜਿਹੜੇ ਆਦੀਵਾਸੀ ਨੇ, ਉਹਨਾਂ ਦੇ ਜਲ, ਜੰਗਲ ਤੇ ਜ਼ਮੀਨ ਉਹ ਉਹਨਾਂ ਤੋਂ ਖੋਹ ਕੇ, ਆਦੀਵਾਸੀਆਂ ਨੂੰ ਉੱਥੋਂ ਭਜਾ ਕੇ, ਉਹਨਾਂ ਕੋਲੋਂ ਖੋਹ ਕੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ। ਅੱਜ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਲਈ ਕੰਮ ਕਰ ਰਹੀ ਹੈ। ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ, ਉਹ ਕਾਰਪੋਰੇਟ ਪੱਖੀ ਅਤੇ ਲੋਕ ਵਿਰੋਧੀ ਨੀਤੀਆਂ ਨੇ। ਉਹਨਾਂ ਨੀਤੀਆਂ ਦੇ ਤਹਿਤ ਅੱਜ ਜਿਵੇਂ ਅਸੀਂ ਦੇਖਦੇ ਹਾਂ ਕਿ ਕਾਰਪੋਰੇਟਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਉਹਨਾਂ ਨੇ ਕਾਰਪੋਰੇਟਾਂ ਦਾ ਟੈਕਸ 30% ਤੋਂ ਘਟਾ ਕੇ 15% ਕਰਤਾ। ਜਿਹੜੇ ਉਹਨਾਂ ਦੇ ਬੈਂਕਾਂ ਦੇ ਲੋਨ ਨੇ, ਉਹ ਰਾਈਟ ਆਫ ਕਰਤੇ ਕੋਈ 15 ਲੱਖ ਕਰੋੜ ਦੇ ਕਰੀਬ। ਜਿਹੜਾ ਉਹਨਾਂ ਕੋਲੇ ਉਹਨਾਂ ਦੇ ਉੱਤੇ ਹੋਰ ਟੈਕਸ ਲੱਗਦੇ ਸੀ, ਉਹਨਾਂ ਟੈਕਸਾਂ ਦੇ ਵਿੱਚ ਵੀ ਉਹਨਾਂ ਨੂੰ ਰਿਆਇਤਾਂ ਦੇ ਦਿੱਤੀਆਂ ਜਾਂ ਟੈਕਸ ਮਾਫ ਕਰਤੇ ਤੇ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ, ਉਹਨਾਂ ਨੂੰ ਵੀ ਵੇਚ ਵੱਟ ਕੇ ਉਹਨਾਂ ਨੂੰ ਕੌਡੀਆਂ ਦੇ ਭਾਅ ਦਿੱਤਾ ਜਾ ਰਿਹਾ। ਪਿੱਛੇ ਜੇ ਬੰਬਈ ਦੇ ਵਿੱਚ 1 ਲੱਖ ਕਰੋੜ ਰੁਪਏ ਦੀ ਜ਼ਮੀਨ ਜਿਹਦੀ ਕੀਮਤ ਬਣਦੀ ਸੀ, ਉਹਨਾਂ ਨੂੰ 2200 ਕਰੋੜ ਦੇ ਵਿੱਚ ਅੰਬਾਨੀ ਨੂੰ ਦਿੱਤੀ ਹੈ।
ਤੁਸੀਂ ਜਿਹੜਾ ਧਰਨਾ ਹੈ ਕਿੰਨੇ ਤੋਂ ਕਿੰਨੇ ਵਜੇ ਤੱਕ ਲਗਾਓਗੇ?
ਇਹ ਧਰਨਾ ਸਾਡਾ 11 ਵਜੇ ਤੋਂ ਸ਼ੁਰੂ ਹੋ ਕੇ 1 ਵਜੇ ਤੱਕ ਚੱਲੇਗਾ। ਹਾਂਜੀ।
ਇਹ ਮੈਮੋਰੰਡਮ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ?
ਨਹੀਂ, ਮੈਮੋਰੰਡਮ ਅਸੀਂ ਕੋਈ ਨਹੀਂ ਦੇਣਾ। ਆਹ ਸਾਡਾ ਪ੍ਰੋਟੈਸਟ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੈ।
ਤੇ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਇਹ ਪ੍ਰੋਟੈਸਟ ਜਿਹੜੇ ਹੈਗੇ ਨੇ ਚੱਲਣਗੇ। ਤੇ ਸਰਕਾਰ ਦਾ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਆਮ ਲੋਕਾਂ ਤੇ, ਗਰੀਬ ਲੋਕਾਂ ਦੇ ਉੱਤੇ, ਜਿਹੜੇ ਮਿਹਨਤਕਸ਼ ਲੋਕਾਂ ਨੇ, ਉਹਨਾਂ ਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ, ਉਹ ਹਿੰਦੁਸਤਾਨ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਹਦਾ ਅਸੀਂ ਪ੍ਰੋਟੈਸਟ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਮਰੇਡ ਜਗਦੀਸ਼ ਚੰਦ, RMPI ਵੱਲੋਂ ਮੈਂ ਬੋਲ ਰਿਹਾ। ਤੇ ਅੱਜ ਅਸੀਂ ਜਿੱਥੇ ਸਾਰੇ ਦੇਸ਼ ਦੇ ਵਿੱਚ ਜਿਹੜਾ ਜਮਹੂਰੀ ਹੱਕਾਂ ਦਾ ਘਾਣ ਕੀਤਾ ਜਾ ਰਿਹਾ ਹੈ, ਖਾਸ ਕਰਕੇ ਜਿਹੜੇ ਆ.ਦਿ.ਵਾ.ਸੀ ਲੋਕ ਨੇ ਉਹਨਾਂ ਨੂੰ ਨਕਸਲੀ ਕਹਿ ਕੇ ਜਾਂ ਮਾਓਇਸਟ ਕਹਿ ਕੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਆਵਾਜ਼ ਬੁਲੰਦ ਕਰ ਰਹੇ ਹਾਂ। ਅਸੀਂ ਹਿੰਦੁਸਤਾਨ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜੋ ਉਹ ਕਰ ਰਹੇ ਨੇ, ਉਹ ਆਦੀਵਾਸੀਆਂ ਨੂੰ ਉਜਾੜਨ ਲਈ ਤੇ ਕਾਰਪੋਰੇਟ ਘਰਾਣਿਆਂ ਨੂੰ ਉਹ ਜਲ ਜੰਗਲ ਜ਼ਮੀਨ ਨੂੰ ਸੌਂਪਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਅਸੀਂ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਹਿੰਦੁਸਤਾਨ ਦੀਆਂ ਜਮਹੂਰੀ ਤਾਕਤਾਂ, ਜਿੱਥੇ ਅੱਜ ਖੱਬੀਆਂ ਜਮਹੂਰੀ ਤਾਕਤਾਂ ਪ੍ਰੋਟੈਸਟ ਕਰ ਰਹੀਆਂ ਨੇ, ਉਹ ਇਹ ਪ੍ਰੋਟੈਸਟ ਕਰਕੇ ਚੁੱਪ ਨਹੀਂ ਬੈਠਣਗੀਆਂ, ਬਲਕਿ ਇਸ ਘੋਲ ਨੂੰ ਹੋਰ ਤਿੱਖਾ ਕਰਨਗੀਆਂ। ਅਸੀਂ ਮੰਗ ਕਰਦੇ ਹਾਂ ਕਿ ਉਹ ਤੁਰੰਤ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਲਵੇ ਤੇ ਉਹਨਾਂ ਤੇ ਜਿਹੜਾ ਕੀਤਾ ਜਾ ਰਿਹਾ ਤਸ਼ੱਦਦ ਉਹਨੂੰ ਬੰਦ ਕਰੇ। ਅਸੀਂ ਸਮੁੱਚੇ ਦੇਸ਼ ਦੇ ਅਮਨ ਪਸੰਦ ਜਮਹੂਰੀ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਇਸ ਕਤਲੇਆਮ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕਰਨ।